mika sunam aala, ਇਹਨਾਂ ਨੂੰ ਫੋਲੋ ਕਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਤੇ ਦੋਸਤੋ, ਬੈਠੇ ਸੀ ਜੀ ਪੈਰੀ ਦੇ ਘਰੇ ਤੇ ਤੁਹਾਨੂੰ ਇੱਕ ਆਪਾਂ ਚਿਹਰਾ ਦਿਖਾਉਣੇ ਆ ਫੇਮਸ ਹਨਾ। ਤੇ ਆਜੋ ਫਿਰ। ਤੁਸੀਂ ਅਕਸਰ ਇਹ ਚਿਹਰੇ ਨੂੰ ਹਨਾ ਪਹਿਚਾਣਦੇ ਹੀ ਹੋਵੋਗੇ, ਕਿਉਂਕਿ ਸੋਸ਼ਲ ਮੀਡੀਆ ਤੇ ਬੜਾ ਵੱਡਾ ਨਾਮ ਹੈ। ਤਾਂ ਤੁਸੀਂ ਅਕਸਰ ਵੀਡੀਓ 'ਚ ਦੇਖਿਆ ਹੋਵੇਗਾ ਤੇ ਤੁਸੀਂ ਪਸੰਦ ਵੀ ਕਰਦੇ ਹੋ। ਤਾਂ ਦੋਸਤੋ, ਅੱਜ ਤੁਹਾਨੂੰ ਆਪਾਂ ਲਾਈਵ ਗੱਲਬਾਤ ਕਰਾਉਣੇ ਆ ਹਨਾ। ਆਜੋ ਫਿਰ ਮਿਲਦੇ ਆ, ਆਪਾਂ ਸਕਰੀਨ 'ਚੋਂ ਇਸ ਚਿਹਰੇ ਨੂੰ ਬਾਹਰ ਕੱਢਦੇ ਆ। ਆਜੋ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਜਿਹੜੇ ਵੀਡੀਓ ਦੇਖ ਰਹੇ ਹੋ, ਤੇ ਪਹਿਲਾਂ ਤਾਂ ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰੋ, mika sunam aala, ਇਹਨਾਂ ਨੂੰ ਫੋਲੋ ਕਰ ਲਓ YouTube ਤੇ, ਇਹਨਾਂ ਦੇ ਚੈਨਲ ਨੇ ਸਾਰੇ ਫੋਲੋ ਕਰ ਲਓ। ਹੋਰ ਦੱਸੋ ਕੀ ਹਾਲ ਚਾਲ ਹੈ?
ਠੀਕ ਹੈ।
ਬਹੁਤ ਵਧੀਆ ਲੱਗਿਆ ਮੈਨੂੰ ਇਹਨਾਂ ਦੇ ਘਰੇ ਆ ਕੇ, ਮੈਂ ਅੱਜ ਪਹਿਲੀ ਵਾਰੀ ਆਈ ਹਾਂ। ਪ੍ਰਦੀਪ ਜੀ ਬੈਠੇ ਨੇ ਤੇ ਇਹ ਜਿਹੜੇ ਵੀਡੀਓ ਬਣਾ ਰਹੇ ਮਿੱਕਾ ਜੀ, ਠੀਕ ਹੈ, ਇਹ ਵੀ ਬੈਠੇ ਨੇ, ਬਾਅਦ ਚ ਦਿਖਾਉਂਦੇ ਆ ਇਹਨਾਂ ਦਾ ਚਿਹਰਾ।
ਹਾਂ, ਤੇ ਇੱਕ ਐਂ ਸੀ ਜਿਵੇਂ ਨਾ ਜ਼ਿਆਦਾਤਰ ਅ, ਬੱਬਲ ਦੇ ਨਾਮ ਤੋਂ ਜਾਣਦੇ ਨੇ ਹਨਾ ਤੁਹਾਨੂੰ।
ਹੂੰ ਹੂੰ
ਤੁਹਾਡਾ ਨਾਮ ਕੀ ਹੈ ਜਿਵੇਂ ਕੋਈ ਅ, ਪੱਕਾ ਕਿ ਇਹੀ ਹੈ ਨਾਮ?
ਪੱਕਾ ਨਾਮ ਮੇਰਾ ਹੈਗਾ ਇਕਬਾਲ ਕੌਰ, ਪੇਪਰਾਂ ਦਾ।
ਇਕਬਾਲ ਕੌਰ।
ਹੂੰ।
ਤੇ ਲੋ ਦੋਸਤੋ, ਪਹਿਲੀ ਵਾਰ ਸਾਨੂੰ ਸੁਣਨ ਨੂੰ ਮਿਲਿਆ ਹੋਣਾ ਇਕਬਾਲ ਕੌਰ ਇਹਨਾਂ ਦਾ ਨਾਮ ਹੈ। ਤੇ ਸਨੌਰ ਤੋਂ ਕਰਦੇ ਤੁਸੀਂ ਬਿਲੋਂਗ?
ਹਾਂ, ਮੈਂ ਸਨੌਰ ਤੋਂ ਹੈਗੀ ਆ ਤੇ ਬੱਬਲ ਕੌਰ ਮੇਰਾ ਆਹ ਕੀ ਕਹਿੰਦੇ ਆ ਸੋਸ਼ਲ ਮੀਡੀਆ ਤੇ ਨਾਮ ਹੈ, ਫਿਲਮੀ ਲਾਈਨ ਦਾ ਜਿਹੜਾ ਵੀ ਨਾਮ ਹੈਗਾ ਹਨਾ, ਤੇ ਉਂਝ ਮੈਨੂੰ ਪਿਆਰ ਨਾਲ ਸਾਰੇ ਪ੍ਰੀਤ ਕਹਿੰਦੇ ਨੇ।
ਹੂੰ ਠੀਕ ਹੈ, ਪ੍ਰੀਤ।